ਸਤਿ ਸ਼੍ਰੀ ਅਕਾਲ ਦੋਸਤੋ, ਰੋਜ਼ਾਨਾ ਸੰਦੇਸ਼ ਦੇ ਫੇਸਬੁੱਕ ਪੇਜ ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਲੁਧਿਆਣਾ ਆਰਟੀਏ ਦਫਤਰ ਆਪਣੇ ਕਾਰਨਾਮਿਆਂ ਕਰਕੇ ਅਕਸਰ ਹੀ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਇਸ ਸਭ ਦੀ ਤਾਜ਼ਾ ਮਿਸਾਲ ਅੱਜ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਇੱਕ ਵਪਾਰੀ ਦਫ਼ਤਰ ਦੇ ਉੱਚ ਅਧਿਕਾਰੀਆਂ ਤੇ ਕੰਮ ਨਾ ਕਰਨ ਦੇ ਆਰੋਪ ਲਗਾਉਂਦਾ ਨਜ਼ਰ ਆਇਆ। ਉਸਨੇ ਦੱਸਿਆ ਕਿ ਉਹ ਪਿਛਲੇ 1 ਸਾਲ ਤੋਂ ਆਪਣੀ ਆਰਸੀ ਦਾ ਕੰਮ ਕਰਾਉਣ ਲਈ ਦਫ਼ਤਰ ਦੇ ਗੇੜੇ ਮਾਰ ਰਿਹਾ ਹੈ, ਪਰ ਉਸ ਦਾ ਕੰਮ ਕੋਈ ਵੀ ਅਫਸਰ ਕਰ ਨਹੀਂ ਰਿਹਾ। ਮੌਕੇ ਤੇ ਮੌਜੂਦ ਹੋਰ ਵੀ ਬਿਨੈਕਾਰਾਂ ਨੇ ਆਪਣੇ ਦੁੱਖ ਪ੍ਰਗਟ ਕੀਤੇ ਅਤੇ ਦੱਸਿਆ ਕਿ ਕਈ ਮਹੀਨਿਆਂ ਤੋਂ ਚੱਕਰ ਲਗਾ ਰਹੇ ਹਨ, ਪਰ ਅਫਸਰ ਉਹਨਾਂ ਦਾ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਚੱਕਰ ਲਗਾਉਣ ਤੇ ਮਜਬੂਰ ਕਰ ਰਹੇ ਹਨ।
ਇਹ ਸਰ, ਮੈਂ 15 ਦਿਨ ਪਹਿਲਾਂ ਵੀ ਇਹ ਸਮਾਚਾਰ ਪੱਤਰ ਤੇ ਗਈ ਸੀ। 15 ਦਿਨ ਪਹਿਲਾਂ ਵੀ ਅਸੀਂ ਇੱਥੇ ਡਿਪਾਰਟਮੈਂਟ 'ਚ ਇਕੱਠ ਕਰਕੇ ਗਏ ਸੀ। ਉਦੋਂ ਵੀ ਆਸ਼ਵਾਸਨ ਦਿੱਤਾ ਗਿਆ ਸੀ ਏਟੀਓ ਸਾਹਿਬ ਵੱਲੋਂ। ਏਟੀਓ ਸਾਹਿਬ ਵੱਲੋਂ ਉਦੋਂ ਵੀ ਆਸ਼ਵਾਸਨ ਦਿੱਤਾ ਗਿਆ ਸੀ, ਲੇਕਿਨ ਕੋਈ ਸੁਣਵਾਈ ਨਹੀਂ। ਉਹ ਕਹਿੰਦੇ ਨੇ ਆਮ ਜਨਤਾ ਧੱਕੇ ਖਾਈ ਜਾਵੇ। ਪੰਜਾਬ 'ਚ ਪੈਦਾ ਹੋਣਾ ਇੱਕ ਗੁਨਾਹ ਹੋ ਗਿਆ ਹੈ। ਪੰਜਾਬ 'ਚ ਪੈਦਾ ਹੋਣਾ ਗੁਨਾਹ ਹੈ। ਸਰਕਾਰੀ ਦਫ਼ਤਰਾਂ 'ਚ ਕੰਮ ਕਰਾਉਣਾ ਗੁਨਾਹ ਹੈ। ਪੈਸੇ ਦੇ ਕੇ ਕਰਾਓ ਤੇ 1 ਮਿੰਟ 'ਚ ਹੋਊਗਾ, ਲੇਕਿਨ ਉਵੇਂ ਤੁਸੀਂ ਧੱਕੇ ਖਾਈ ਜਾਵੋ, ਕੰਮ ਨਹੀਂ ਹੋਣਾ। ਤਾਂ ਤੁਸੀਂ ਮੈਨੂੰ ਐਗਜ਼ਾਮਪਲ ਸਮਝ ਲਓ, 366 ਦਿਨ, 366 ਦਿਨ, ਦਿਨਾਂ ਦੀ ਗਿਣਤੀ ਕਰੋ, ਲੇਕਿਨ ਕੋਈ ਸੁਣਵਾਈ ਨਹੀਂ।
ਕੀ ਮਾਮਲਾ ਕੀ ਹੈ ਜੀ?
ਕੀ ਮਾਮਲਾ ਕੀ ਹੈ ਸਰ?
ਮਾਮਲਾ ਇਹ ਹੈ ਜੀ, 1 ਸਾਲ ਤੋਂ ਗੱਡੀ ਲਈ ਹੈ, 1 ਸਾਲ 1 ਦਿਨ ਹੋ ਗਿਆ, 1 ਸਾਲ 1 ਦਿਨ ਹੋ ਗਿਆ, ਨਾ ਆਰਸੀ ਬਣ ਰਹੀ ਹੈ, ਨਾ ਕੋਈ ਸੁਣਵਾਈ ਹੋ ਰਹੀ ਹੈ।
ਆਰਸੀ ਕਿਉਂ ਨਹੀਂ ਬਣ ਰਹੀ ਸਰ?
ਆਰਸੀ ਕਿਉਂ ਨਹੀਂ ਬਣੀ? ਇਹ ਆਪਣੇ ਅਫਸਰਾਂ ਦੀ ਨਲਾਇਕੀ ਹੈ ਜਿਹਦੇ ਕਰਕੇ ਸਾਡੀ ਆਰਸੀ ਨਹੀਂ ਬਣ ਰਹੀ। ਇਹ ਸਾਡੇ ਡਿਪਾਰਟਮੈਂਟ ਦੀ ਨਲਾਇਕੀ ਹੈ।
ਤੇ ਤੁਸੀਂ ਵੱਡੇ ਅਫਸਰਾਂ
ਮਾਨ ਸਰਕਾਰ ਕਹਿੰਦੇ ਨੇ ਵੀ ਸਾਡੀ ਸਰਕਾਰ ਦੇ ਹੇਠ ਕੰਮ ਕੋਈ ਵੀ ਨਹੀਂ ਰੁਕੂਗਾ।
ਕਿਹੜੀ ਗੱਡੀ ਲਈ ਸੀ ਜੀ ਤੁਸੀਂ?
ਇੰਟਰਾ 2030 ਟਾਟਾ।
ਟਾਟਾ। ਤੇ ਤੁਸੀਂ ਵੱਡੇ ਅਫਸਰਾਂ ਨੂੰ ਸ਼ਿਕਾਇਤ ਕੀਤੀ ਸੀ ਜੀ?
ਮੈਂ ਕਹਿੰਦਾ ਜੀ ਇੱਕ ਵਾਰੀ, ਕਿੰਨੀ ਵਾਰੀ ਕਹੋਗੇ ਮੋਨੀ ਵਾਰੀ? ਅਗਰ ਨਹੀਂ ਹੈ ਤਾਂ ਕੈਮਰਿਆਂ ਦੀ ਰਿਕਾਰਡਿੰਗ ਕਰਕੇ ਦੇਖ ਲਓ ਵੀ ਇਹ ਲੜਕਾ ਆਰਟੀਓ ਡਿਪਾਰਟਮੈਂਟ 'ਚ ਕਿੰਨੀ ਵਾਰੀ ਆ ਚੁੱਕਾ ਹੈ, ਚੰਡੀਗੜ੍ਹ ਕਿੰਨੀ ਵਾਰੀ ਜਾ ਚੁੱਕਾ ਹੈ।
ਕਾਰਨ ਕੀ ਕਹਿ ਰਹੇ ਨੇ? ਆਰਸੀ ਨਹੀਂ ਬਣੀ ਤਾਂ ਕੋਈ ਕਾਰਨ ਤਾਂ
ਕਰ ਦਿੰਦੇ ਆ, ਕਰਾ ਦਿੰਦੇ ਆ, ਕਰ ਦਿੰਦੇ ਆ, ਕਰਾ ਦਿੰਦੇ ਆ, ਤੁਹਾਡਾ ਰੋਲ ਹੈ ਜੀ, ਅਸੀਂ ਖਤਮ ਕਰਾ ਰਹੇ ਆ, ਪਰ ਕੋਈ ਸੁਣਵਾਈ ਨਹੀਂ।
ਰੌਲਾ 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 ਕੀ ਹੈ?
ਮਾਨ ਸਰਕਾਰ ਨੇ ਇੱਕ ਇਸ਼ੂ ਕੱਢਿਆ ਸੀ ਵੀ ਜਿਹੜੀ ਵੀ ਕੋਈ ਗੱਡੀ ਹੁਣ ਤੁਸੀਂ ਕਮਰਸ਼ੀਅਲ ਲਵੋਗੇ, ਹੁਣ ਉਹਦਾ 1 ਸਾਲ ਦਾ ਟੈਕਸ ਨਹੀਂ ਲਿਆ ਜਾਏਗਾ, 4 ਸਾਲ ਦਾ ਇਕੱਠਾ ਟੈਕਸ ਲਿਆ ਜਾਏਗਾ। ਅਸੀਂ ਚਾਰ, ਚਲੋ ਉਹਨਾਂ ਨੇ ਜੋ ਹੁਕਮ ਅਦਾਇਗੀ ਕੀਤੀ, ਅਸੀਂ ਉਸ ਨੂੰ ਵੀ ਪਾਲਣਾ ਕਰਨ ਨੂੰ ਤਿਆਰ। ਅਸੀਂ 4 ਸਾਲ ਦਾ ਟੈਕਸ ਪੂਰਾ ਪੇ ਕਰਾਤਾ, ਲੇਕਿਨ ਉਸ ਤੋਂ ਬਾਅਦ ਵੀ ਅੱਜ 1 ਸਾਲ 1 ਦਿਨ ਹੋ ਚੁੱਕਾ ਹੈ। 14/9 ਨੂੰ ਇੰਸ਼ੋਰੈਂਸ ਨਵੀਂ ਨਹੀਂ ਨਿਊ ਕਰਾ ਲਈ ਹੈ, ਲੇਕਿਨ ਗੱਡੀ ਆਨਲਾਈਨ ਨਹੀਂ ਚੜੀ। ਗੱਡੀ ਆਨਲਾਈਨ ਨਾ ਉਹਦੀ ਆਰਸੀ ਤੇ ਨਾ ਗੱਡੀ ਨੂੰ ਅਗਰ ਅਦਰ ਸਟੇਟ 'ਚ ਲੈ ਕੇ ਜਾਂਦੇ ਆ, ਉਹਨਾਂ ਦੇ ਹੱਥ ਪੈਰ, ਉਹਨਾਂ ਦੇ ਆਰਟੀਓ ਮਿਨਿਸਟਰ ਜਿਹੜੇ ਅਫਸਰ ਹੁੰਦਾ, ਉਹਨਾਂ ਦੇ ਹੱਥ ਪੈਰ ਫਿਰ ਜੋੜੋ, ਗੱਡੀ ਬੌਂਡ ਕਰਦੇ ਨੇ, ਲੇਕਿਨ ਜੁਰਮਾਨਾ ਦੇ ਕੇ ਗੱਡੀ ਛਡਾਈ ਦੀ। ਉਹਦੀਆਂ ਰਸੀਦਾਂ ਵੀ ਹੈਗੀਆਂ ਜੁਰਮਾਨੇ ਦੀਆਂ। ਜੇ ਅਫਸਰ ਸਾਹਿਬ ਨੂੰ ਕਹੋ ਵੀ ਸਰ, ਸਾਨੂੰ ਉੱਥੇ ਜਾ ਕੇ ਜੁਰਮਾਨੇ ਲੱਗ ਰਹੇ ਨੇ, ਅਸੀਂ ਤੁਹਾਡਾ ਕੰਮ ਕਰਾਂਗੇ, ਲੇਕਿਨ ਕੰਮ ਕਰਨ ਦਾ ਦਿਲ ਤਾਂ ਹੋਵੇ।
365 ਕੀ 366 ਦਿਨ ਹੋ ਗਏ, ਕੰਮ ਕਰਨ ਦਾ ਦਿਲ ਤਾਂ ਹੋਵੇ। ਜੇ ਕੰਮ ਕਰਨ ਦਾ ਦਿਨ 366 ਦਿਨ ਲੱਗ ਸਕਦੇ ਨੇ, ਤੁਸੀਂ ਆਪ ਸੋਚੋ, ਜਿੰਨਾ ਮਰਜ਼ੀ ਭਾਰ ਜਿੰਨਾ ਕੰਮ ਹੋ।
ਨੂੰ ਡਾਇਰੈਕਟ ਆਉਂਦੇ ਆ ਆਫਿਸ ਦੇ ਵਿੱਚ, ਐਮਏ ਜਿਹੜਾ ਉਹ ਸਾਈਡ ਦੇ ਉੱਤੇ ਗੱਡੀ ਅਪਲੋਡ ਹੀ ਨਹੀਂ ਕਰ ਰਿਹਾ।
ਭਾਈ ਤੁਸੀਂ ਵੀ ਆ ਜਾਓ ਨਾ।
ਹੂੰ।
ਜਿੰਨਾ ਚਿਰ ਉਹਨੇ ਪੰਜ ਗੇੜੇ ਲਗਾਉਣੇ ਨੇ, ਫੇਰ ਉਹਨੇ ਅਪਲੋਡ ਕਰਨੀ ਆ।
ਹੂੰ।
ਦੇਖਣਾ ਤਾਂ ਮੈਂ
ਕਿਸੇ ਦੇ ਵੀ ਕਾਲ ਅਟੈਂਡ ਨਹੀਂ ਕਰ ਰਿਹਾ। ਜਿਹੜਾ ਚਿੜੀਆਘਰ ਕੋਲ ਬਾਈਪਾਸ ਤੇ ਖੜ ਰਹੇ ਨੇ, ਉੱਥੋਂ ਗੱਡੀ ਦੇ ਸਟੈਂਪ ਲਾ ਦੇਣੀ ਆ, ਸਾਨੂੰ ਕਹਿਣਾ ਤੁਹਾਡਾ ਕੰਮ ਹੋ ਗਿਆ।
ਅੱਛਾ। ਹਾਂ।
ਉਰੇ ਆ ਕੇ ਪਤਾ ਕਰਨਾ, ਇਹਨਾਂ ਨੇ ਕਹਿਣਾ ਜੀ ਹਾਲੇ ਉਹਨਾਂ ਨੇ ਸਾਈਡ ਤੇ ਅਪਲੋਡ ਨਹੀਂ ਕਰੀ ਹੈਗੀ।
ਓਕੇ।
ਜਦ ਉਰੇ ਆ ਕੇ ਗੇੜਾ ਮਾਰਦੇ ਆ, 12 ਵਜੇ ਤੱਕ ਉਹ ਸਾਈਡ ਤੇ ਹੁੰਦੇ ਨੇ। ਉਰੋਂ ਕਿਰਾਇਆ ਫੂਕ ਕੇ ਦਿਹਾੜੀ ਛੱਡ ਕੇ ਆਉਨੇ ਆ। ਪਹਿਲਾਂ ਬਾਈਪਾਸ ਤੇ ਜਾਂਦੇ ਆ, ਜਾਨੂੰ ਉੱਥੋਂ ਉਰੇ ਆ ਜਾਂਦੇ ਨੇ।
ਹਾਂ। ਓਕੇ, ਤਾਂ ਹੁਣ ਕੀ ਤੁਹਾਨੂੰ ਆਸ਼ਵਾਸਨ ਕੋਈ ਦਿੱਤਾ ਗਿਆ?
ਤੇ ਉਰੇ ਆ ਕੇ ਜਿਹੜੇ ਅਫਸਰ ਨੇ, ਉਹ ਸਿੱਧੇ ਮੂੰਹ ਨਾਲ ਗੱਲ ਨਹੀਂ ਕਰਦੇ, ਮਿਸਬਿਹੇਵ ਕਰਦੇ ਨੇ। ਕਹਿੰਦੇ ਨੇ ਜਿਹਦਾ ਕੰਮ ਉਹਦੇ ਨਾਲ ਗੱਲ ਕਰੋ, ਦੱਸ ਵੀ ਨਹੀਂ ਰਹੇ ਤੁਸੀਂ ਜਾਣਾ ਕਿਹਦੇ ਕੋਲ ਆ। ਅਸੀਂ ਤਾਂ ਇਹੀ ਮੰਗ ਕਰਦੇ ਆ।
ਮੈਨੂੰ ਕਹਿੰਦੇ ਜੀ ਐਸਓ।